ਅਸੀਂ ਆਪਣੇ ਵੱਲੋਂ ਜੀ, ਸਾਡੇ ਕਲੱਬ LAKHDATA FOUNDATION ਜੀ ਤੇ J J S foundation, Shiv Shankar Sewa Dal ਜੀ, NAHAR group ਵੱਲੋਂ ਜੀ ਅਸੀਂ ਬੇਜ਼ੁਬਾਨ ਜਿਹੜੇ ਆਪਣੇ ਪਸ਼ੂ ਨੇ ਜੀ, ਉਹਨਾਂ ਲਈ ਚਾਰ ਸੌ ਬੋਰੀ ਅਸੀਂ ਫੀਡ ਦੀ ਗੁਰਦਾਸਪੁਰ ਭੇਜ ਰਹੇ ਹਾਂ ਜੀ।
ਕਿੰਨੇ ਕੁ ਅਮਾਉਂਟ ਹੈ ਜੀ? ਕਿੰਨੇ ਕੁ ਅਮਾਉਂਟ ਦੀ ਫੀਡ ਭੇਜੀ?
ਅਸੀਂ ਜੀ ਇਹ ਲਗਭਗ ਆਪਣੇ ਦੋ ਤੋਂ ਤਿੰਨ ਲੱਖ ਦੀ ਜੀ ਜੋ ਸਾਡੀ ਅਸੀਂ ਕੰਟਰੀਬਿਊਸ਼ਨ ਕਰਕੇ ਸਾਰੀ ਜੀ ਉੱਥੇ ਭੇਜੀ ਹੈ।
ਹੋਰ ਵੀ ਕੁਝ ਭੇਜਿਆ ਵਾ ਜਾਂ?
ਨਹੀਂ, ਫਿਲਹਾਲ ਅਸੀਂ ਜੀ ਇਹ ਡੰਗਰਾਂ ਲਈ ਉਹ ਭੇਜਿਆ, ਕਿਉਂਕਿ ਆਪਣੇ ਆਮ ਦੇਖਿਆ ਜਾਵੇ ਜੀ ਬਾਕੀ ਰਾਹਤ ਤਾਂ ਉੱਥੇ ਬਹੁਤ ਜਾ ਰਹੀ ਆ, ਬੇਜ਼ੁਬਾਨ ਜਿਹੜੇ ਆਪਣੇ ਡੰਗਰ ਪਸ਼ੂ ਆ ਉਹਨਾਂ ਲਈ ਅਸੀਂ ਇਹੀ ਚੀਜ਼ ਦੇਖਦੇ ਹੋਏ ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਲਈ ਭੇਜੀ ਹੈ ਜੀ ਫਿਲਹਾਲ।
ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਓ ਆਪਾਂ ਸਾਰੇ ਰਲ ਕੇ ਸਾਰੇ ਉਹਨਾਂ ਦਾ ਸਹਿਯੋਗ ਕਰੀਏ ਜੋ ਹੜ੍ਹ ਪੀੜਤ ਨੇ, ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਹਰਾ ਭਰਾ ਦੁਬਾਰਾ ਤੋਂ ਫੇਰ ਬਣਾ ਸਕੀਏ।
ਗੱਡੀ ਦੇ ਨਾਲ ਵੀ ਜਾ ਰਹੇ ਹੋ ਜਾਂ ਉੱਥੇ ਕੋਈ?
ਹਾਂਜੀ, ਅਸੀਂ ਕੱਲ੍ਹ ਨੂੰ ਜੀ ਇੱਥੋਂ ਅਸੀਂ ਆਪਣੀ ਗੱਡੀ ਤੋਰਾਂਗੇ ਸਮਰਾਲੇ ਤੋਂ ਜੀ। ਅੱਜ ਅਸੀਂ ਸਾਰੇ ਲੋਡ ਵਗੈਰਾ ਕਰਾ ਕੇ ਅਸੀਂ ਖੜ੍ਹਾ ਦਿੱਤੀਆਂ ਨੇ। ਕੱਲ੍ਹ ਨੂੰ ਅਸੀਂ ਗੁਰਦਾਸਪੁਰ ਜੀ ਜਿਹੜੇ ਗਲੋਬਲ ਫਾਊਂਡੇਸ਼ਨ ਉਹਨਾਂ ਨੂੰ ਭੇਜ ਰਹੇ ਹਾਂ ਜੀ।
ਕਿੰਨੀਆਂ ਗੱਡੀਆਂ?
ਸਾਡੀਆਂ ਤਕਰੀਬਨ ਦੋ ਗੱਡੀਆਂ ਨੇ ਜੀ।
ਹਾਂਜੀ ਜੀ, ਕੀ ਨਾਮ ਆਪਣਾ?
ਮੇਰਾ ਨਾਮ Vibhu Gupta.
ਜਿਹੜੀ ਗੱਡੀ ਭੇਜੀ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਅੱਜ ਹੜ੍ਹ ਪੀੜਤਾਂ ਲਈ ਸਮਰਾਲੇ ਤੋਂ ਚਾਰ ਸੌ ਥੈਲਾ ਫੀਡ ਦਾ ਭੇਜਿਆ, ਜੋ ਕਿ ਅਸੀਂ ਅਜੂਨੀ ਬਾਇਓਟੈਕ ਤੋਂ ਲਿੱਤਾ ਸੀਗਾ, ਖੰਨੇ ਤੋਂ। ਅਤੇ ਅਸੀਂ J S S foundation, Lakhdatar foundation, Nahar group Mumbai ਅਤੇ ਜੇ ਵੀ ਗਰੁੱਪ ਮੁੰਬਈ ਅਤੇ Shiv Shankar Sewa Dal ਵੱਲੋਂ ਅਸੀਂ ਅੱਜ ਹੜ੍ਹ ਪੀੜਤਾਂ ਲਈ ਸਿੱਖ ਫਾਊਂਡੇਸ਼ਨ, ਸਿੱਖ ਗਲੋਬਲ ਫਾਊਂਡੇਸ਼ਨ ਗੁਰਦਾਸਪੁਰ ਵਿਖੇ ਭੇਜੀ ਹੈ।
ਹੋਰ ਕੀ ਕਹਿਣਾ ਚਾਹੋਗੇ?
ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਸਾਰੇ ਹੀ ਜੇ ਐਸ ਐਸ ਫਾਊਂਡੇਸ਼ਨ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।